ਮੈਂ ਵੀਰੇ ਨਾਲ ਅੱਗੇ ਗੱਲ ਕਰਦੀ ਪਈ ਸੀ, ਅ, ਸੱਠ ਤੋਂ ਉੱਪਰ ਜਿਹੜੇ ਕੁੜੀਆਂ ਦੇ ਵਿਆਹ ਤੁਸੀਂ ਕਰਦੇ ਆ।
ਮੇਰੇ ਖਿਆਲ ਪੈਂਹਠ ਕੁੜੀਆਂ ਦੇ ਹੋ ਗਏ ਟੋਟਲ ਹੁਣ ਤੱਕ।
ਇਹ ਆਪਣੇ ਆਪ 'ਚ ਇੱਕ ਮਾਣ ਵਾਲੀ ਗੱਲ ਹੁੰਦੀ ਹੈ, ਹੈ ਨਾ? ਪੁੰਨ ਦਾ ਕੰਮ ਹੁੰਦਾ ਹੈ ਜਿਹੜਾ ਤੁਸੀਂ ਕਰਦੇ ਪਏ ਹੋ, ਸਕੂਨ ਮਿਲਦਾ ਹੈ?
ਬਹੁਤ ਸਕੂਨ ਮਿਲਦਾ ਭੈਣੇ। ਇਸ ਤੋਂ ਵੱਡੀ ਕਿਸਮਤ ਵਾਲੀ ਗੱਲ ਜਾਂ ਇਸ ਤੋਂ ਵੱਡੀ ਕਿਸਮਤ ਵਾਲੀ ਜਗ੍ਹਾ ਕਿਹੜੀ ਹੋਊਗੀ ਜਿੱਥੇ ਹਰ ਸਾਲ ਹੀ ਰੌਣਕਾਂ ਲੱਗਣ, ਹਨਾ? ਮੈਂ ਜ਼ਿਆਦਾ ਉੱਥੇ ਕੋਲ ਤਾਂ ਨਹੀਂ ਜਾਂਦਾ, ਮੈਂ ਇਮੋਸ਼ਨਲ ਹੋ ਜਾਂਦਾ ਹੁੰਦਾ ਉੱਥੇ ਵੀ ਉਹਨਾਂ ਦੀ ਖੁਸ਼ੀ ਨੂੰ ਵੇਖਦੇ ਹੋਏ, ਹਨਾ।
ਵੀਰੇ, ਇਹ ਸ਼ੁਰੂਆਤ ਕਿੱਦਾਂ ਹੋਈ ਸੀ? ਘਰੋਂ ਕਿਸੇ ਨੇ ਕਿਹਾ ਜਾਂ ਆਪਣਾ ਹੀ ਮਨ ਕੀਤਾ ਜਾਂ ਕੋਈ ਮਿਲਿਆ ਸੀਗਾ ਐਦਾਂ? ਮੈਂ ਉਹ ਜਾਨਣਾ ਚਾਹਾਂਗੀ।
ਹੁਣ ਬਸ ਹੋਰ ਕੁਛ ਨਹੀਂ ਮੰਗਦੇ ਰੱਬ ਤੋਂ, ਨਾ ਕੋਈ ਗੱਡੀਆਂ ਮੰਗਦੇ ਆ, ਨਾ ਪੈਸਾ, ਬਸ ਹੁਣ ਸੁੱਖ ਸ਼ਾਂਤੀ ਤੇ ਆਹ ਜਿਹੜਾ ਪੁੰਨ ਦਾ ਕੰਮ ਹੈ ਪਰਮਾਤਮਾ ਸਾਡੇ ਤੋਂ ਲੈਂਦਾ ਰਹੇ। ਬੇਬੇ ਹਲੇ ਫਿਰ ਵੀ ਦਲੇਰ ਹੈ, ਬਾਪੂ ਨਾ ਬਹੁਤ ਜ਼ਿਆਦਾ ਇਮੋਸ਼ਨਲ ਹੈ। ਤੁਸੀਂ ਹੁਣ ਉਹਦੇ ਕੋਲੇ ਜਾ ਕੇ ਗੱਲ ਕਰੋਗੇ ਨਾ, ਉਹ ਮਤਲਬ ਅੰਦਰੋਂ ਖੁਸ਼ੀ ਨਾਲ ਇੰਨਾ ਭਰਿਆ, ਉਹ ਰੋ ਪੈਣਾ ਉਹਨੇ।
ਸੀਨੀਅਰ ਕਲਾਕਾਰ ਆ, ਮੇਰਾ ਵੱਡਾ ਭਾਈ ਆ।
ਐਂ ਕਹਿ ਕੇ ਬਈ ਮੈਨੂੰ ਐਦਾਂ ਫੀਲ ਨਾ ਕਰਾ ਜਿਵੇਂ ਮੈਂ ਬੁੱਢਾ ਹੋ ਗਿਆ।
ਨਹੀਂ, ਕਲਾਕਾਰ ਤਾਂ ਸੀਨੀਅਰ ਹਾਂ ਬਾਈ।
ਇੰਨਾ ਸੀਨੀਅਰ ਨਹੀਂ ਹੈਗਾ, ਬਰਾਬਰ ਹੀ ਆ। ਅੱਡ ਅੱਡ ਦੀਆਂ ਚੱਪਲਾਂ ਮੈਂ ਆਪਣੇ ਅੱਖੀਂ ਵੇਖੀਆਂ, ਕੁੜਤਾ ਅੱਡ ਦਾ, ਪਜਾਮਾ ਅੱਡ ਦਾ, ਹਨਾ। ਤੇ ਬਸ ਮੈਨੂੰ ਇਹ ਹੁੰਦਾ ਵੀ ਮੈਂ ਉਹਨਾਂ ਦੀ ਖੁਸ਼ੀ ਲਈ ਜੋ ਮੈਥੋਂ ਹੁੰਦਾ ਮੈਂ ਉਹ ਕਰਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨੀਸ਼ਾ ਰੋਜ਼ਾਨਾ ਸਪੋਕਸਮੈਨ ਤੇ ਸਵਾਗਤ ਕਰਦੀ ਹਾਂ। ਅੱਜ ਅਸੀਂ ਪਹੁੰਚੇ ਹਾਂ ਧਰਮਪੁਰਾ ਦੇ ਵਿੱਚ। ਬਹੁਤ ਹੀ ਖਾਸ ਇਵੈਂਟ ਆ, ਬਹੁਤ ਹੀ ਖਾਸ ਫੰਕਸ਼ਨ ਆ। ਬਹੁਤ ਹੀ ਦੁਆਵਾਂ ਨੇ ਪਹਿਲਾਂ ਤਾਂ ਜੀ ਵੀਰੇ ਨੂੰ, ਅ, RNait ਵੀਰੇ ਨੂੰ ਤੇ ਕੋਰੇ ਵਾਲਾ ਮਾਨ ਨੂੰ। ਸੋ ਜਿਹੜਾ ਇਹ ਪੁੰਨ ਦਾ ਕੰਮ ਕੀਤਾ ਹੈ ਕਲਾਕਾਰੀ ਦੇ ਨਾਲ ਨਾਲ, ਸੱਚੀ ਬਹੁਤ ਮਾਣ ਮਹਿਸੂਸ ਹੁੰਦਾ ਹੈ ਕਿ ਕਲਾਕਾਰ ਭਾਈਚਾਰਾ ਸਾਡਾ ਆਪਣਾ ਪੰਜਾਬ, ਸਾਡੇ ਆਪਣੇ ਜਿਹੜੇ ਕਲਾਕਾਰ ਨੇ ਇਹ ਕੰਮ ਕਰਦੇ ਪਏ ਨੇ। ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ thank you ਭੈਣੇ, ਤੁਸੀਂ ਵੀ ਆਏ ਹੋ ਇੰਨੀ ਦੂਰੋਂ ਚੱਲ ਕੇ, ਤੁਹਾਡਾ ਵੀ ਬਹੁਤ ਬਹੁਤ thank you. ਤੇ ਤੁਸੀਂ ਮੈਂ ਚਾਹ ਪਾਣੀ ਤੁਸੀਂ ਮਿਲ ਗਿਆ ਜੀ, ਕਿਉਂਕਿ ਇਕੱਠ ਬੱਟ ਬਹੁਤ ਜ਼ਿਆਦਾ ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਸੀਂ ਪਹੁੰਚੇ ਹੋ।
ਜੀ। ਜੀ ਵੀਰੇ, ਲਾਈਕ it's ਬੀਨ ਮੈਨੂੰ ਲੱਗਦਾ ਚਾਰ ਸਾਲ ਹੋ ਗਏ, ਚਾਰ ਪੰਜ ਸਾਲ ਹੋ ਗਏ।
ਛੇਵਾਂ ਸਾਲ ਹੈ ਭੈਣੇ।
ਛੇਵਾਂ ਸਾਲ ਹੈ, ਹੈ ਨਾ? ਸੋ ਮੈਂ ਵੀਰੇ ਨਾਲ ਅੱਗੇ ਗੱਲ ਕਰਦੀ ਪਈ ਸੀ, ਅ, ਸੱਠ ਤੋਂ ਉੱਪਰ ਜਿਹੜੇ ਕੁੜੀਆਂ ਦੇ ਵਿਆਹ ਤੁਸੀਂ ਕਰਦੇ ਆ।
ਮੇਰੇ ਖਿਆਲ ਪੈਂਹਠ ਕੁੜੀਆਂ ਦੇ ਹੋ ਗਏ ਟੋਟਲ ਹੁਣ ਤੱਕ। ਹਾਂਜੀ
ਵੀਰੇ, ਇਹ ਆਪਣੇ ਆਪ 'ਚ ਇੱਕ ਮਾਣ ਵਾਲੀ ਗੱਲ ਹੁੰਦੀ ਹੈ, ਹੈ ਨਾ? ਪੁੰਨ ਦਾ ਕੰਮ ਹੁੰਦਾ ਹੈ ਜਿਹੜਾ ਤੁਸੀਂ ਕਰਦੇ ਪਏ ਹੋ, ਸਕੂਨ ਮਿਲਦਾ ਹੈ?
ਬਹੁਤ ਸਕੂਨ ਮਿਲਦਾ ਭੈਣੇ। ਅੱਜ ਇਹ ਖਤਮ ਹੋ ਜਾਣਾ, ਹੁਣ ਸਾਨੂੰ ਅਗਲੇ ਸਾਲ ਦੀ ਬਹੁਤ ਅੰਦਰੋਂ ਕਾਹਲ ਨਹੀਂ ਹੁੰਦੀ ਵੀ ਜਲਦੀ ਆ ਜਾਵੇ, ਹਨਾ। ਤੇ ਮਤਲਬ ਇਸ ਤੋਂ ਵੱਡੀ ਕਿਸਮਤ ਵਾਲੀ ਗੱਲ ਜਾਂ ਇਸ ਤੋਂ ਵੱਡੀ ਕਿਸਮਤ ਵਾਲੀ ਜਗ੍ਹਾ ਕਿਹੜੀ ਹੋਊਗੀ ਜਿੱਥੇ ਹਰ ਸਾਲ ਹੀ ਰੌਣਕਾਂ ਲੱਗਣ, ਹਨਾ। ਤੇ ਬਹੁਤ ਖੁਸ਼ੀ ਦੀ ਗੱਲ ਹੈ।
ਤੇ ਇਸ ਰੌਣਕ ਦੇ ਨਾਲ ਕੋਰੇ ਵਾਲਾ ਮਾਨ ਵੀ ਆਪਣੇ ਭਰਾ ਦੇ ਨਾਲ ਖੜਾ ਹੈ ਨਾ, ਪੰਜਾਬ ਦੇ ਨਾਲ ਖੜਿਆ। ਵੀਰੇ, ਕਿਵੇਂ ਦਾ ਮਹਿਸੂਸ ਹੋ ਰਿਹਾ?
ਪਹਿਲਾਂ ਤਾਂ ਜੀ RNait ਬਾਈ ਨੂੰ ਤੇ ਇਹਨਾਂ ਦੀ ਟੀਮ ਨੂੰ ਸਾਰੀ ਨੂੰ ਬਹੁਤ ਸਾਰੀਆਂ ਮੁਬਾਰਕਾਂ। ਮੈਂ ਵੀ ਇਹਨਾਂ ਦੀ ਟੀਮ ਦਾ ਹਿੱਸਾ ਹੀ ਹਾਂ, ਨਾਲ ਹੀ ਹਾਂ, ਇਕੱਠੇ ਹੀ ਹਾਂ ਅਸੀਂ ਸਾਰੇ।
ਇਕੱਠੇ ਹੀ ਹੋ ਤੁਸੀਂ?
ਤੇ ਬਹੁਤ ਵੱਡਾ ਉਪਰਾਲਾ ਬਾਈ ਹੋਰਾਂ ਦਾ ਤੇ ਬਾਬਾ ਬਾਈ ਹੋਰਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਤਾਂਹੀਓ ਮੈਚਿੰਗ ਕਰਕੇ ਆਏ ਆ। ਜੀ।
ਹਾਂ।
ਅੱਛਾ, ਅ, ਜਿਹੜੀਆਂ ਭੈਣਾਂ ਦੇ ਵਿਆਹ ਕੀਤੇ ਅੱਜ, ਹਨਾ, ਉਹਨਾਂ ਦੀਆਂ ਅੱਖਾਂ ਦੇਖੀਆਂ ਤੁਸੀਂ, ਕਿੰਨਾ ਨੂਰ ਉਹਨਾਂ 'ਚ ਚੜਿਆ ਹੋਇਆ ਸੀਗਾ?
ਬਿਲਕੁਲ ਬਿਲਕੁਲ ਭੈਣੇ, ਉਹ ਮਤਲਬ ਮੈਂ ਮੈਂ ਜ਼ਿਆਦਾ ਉੱਥੇ ਕੋਲ ਤਾਂ ਨਹੀਂ ਜਾਂਦਾ, ਮੈਂ ਇਮੋਸ਼ਨਲ ਹੋ ਜਾਂਦਾ ਹੁੰਦਾ ਉੱਥੇ ਵੀ ਉਹਨਾਂ ਦੀ ਖੁਸ਼ੀ ਨੂੰ ਵੇਖਦੇ ਹੋਏ, ਹਨਾ। ਤੇ ਚਲੋ ਉਹਨਾਂ ਦੀ ਖੁਸ਼ੀ ਲਈ ਆਪਾਂ ਕਰਦੇ ਹਾਂ।
ਤੇ ਬਸ ਮਾਲਕ ਕਰਾਈ ਜਾਵੇ ਭੈਣੇ।
ਵੀਰੇ, ਇਹ ਸ਼ੁਰੂਆਤ ਕਿੱਦਾਂ ਹੋਈ ਸੀ? ਘਰੋਂ ਕਿਸੇ ਨੇ ਕਿਹਾ ਜਾਂ ਆਪਣਾ ਹੀ ਮਨ ਕੀਤਾ ਜਾਂ ਕੋਈ ਮਿਲਿਆ ਸੀਗਾ ਐਦਾਂ? ਮੈਂ ਉਹ ਜਾਨਣਾ ਚਾਹਾਂਗੀ।
ਇਹ ਸ਼ੁਰੂਆਤ ਭੈਣੇ ਅੱਜ ਤੋਂ ਛੇ ਸਾਲ ਪਹਿਲਾਂ ਇੱਦਾਂ ਹੀ ਜਿਹੜੇ ਆਪਣੇ ਭਾਂਡੇ ਬਣਾਉਣ ਵਾਲੇ ਹੁੰਦੇ ਆ ਨਾ ਭਰਾ, ਹਾਂ, ਉਹ ਮਤਲਬ ਮੁੰਡਾ ਆਇਆ, ਉਹਦੀਆਂ ਭੈਣਾਂ ਦਾ ਵਿਆਹ ਸੀਗਾ ਤੇ ਉਹ ਮੈਨੂੰ ਕਹਿੰਦਾ ਵੀਰੇ ਮੇਰੀ ਥੋੜ੍ਹੀ ਹੈਲਪ ਕਰ ਦਿਓ ਹੈ ਨਾ।
ਹਾਂਜੀ, ਘੁਮਿਆਰ। ਓਕੇ।
ਅਤੇ ਇੱਕ ਆਪਣੇ ਦਿਮਾਗ 'ਚ ਚੱਲਣ ਲੱਗ ਜਾਂਦੀ ਹੈ ਨਾ ਗੱਲ ਵੀ ਇੱਦਾਂ ਕਰਕੇ ਘੜੇ ਵੇਚ ਕੇ ਜਾਂ ਮਤਲਬ ਮਿੱਟੀ ਦੇ ਭਾਂਡੇ ਵੇਚ ਕੇ ਹੈ ਨਾ ਵੀ ਬੰਦਾ ਭੈਣ ਦਾ ਵਿਆਹ ਮਤਲਬ ਆਪਣੀ ਧੀ ਦਾ ਵਿਆਹ ਕਿੱਦਾਂ ਕਰਦਾ ਹੋਊਗਾ, ਜੇ ਕਰ ਵੀ ਦਿੰਦਾ ਹੋਊਗਾ ਮਤਲਬ ਦੋ ਤਿੰਨ ਸਾਲਾਂ 'ਚ ਤਾਂ ਪੈਸੇ ਨਹੀਂ ਉਤਰਦੇ ਹੋਣਗੇ।
ਹੂੰ
ਬਸ ਉਸ ਦਿਨ ਤੋਂ ਬਾਅਦ ਹੀ ਕੋਈ ਇੱਦਾਂ ਲੱਗਿਆ ਵੀ ਜਦੋਂ ਕੋਈ ਰੱਬ ਨੇ ਗੱਲ ਅੰਦਰੋਂ ਕਹੀ ਵੀ ਤੂੰ ਆਹ ਡਿਊਟੀ ਸਾਂਭ, ਬਸ ਮੈਂ ਉੱਦਣ ਦਾ ਹੀ ਕਰਨ ਲੱਗਿਆ ਹੋਇਆ ਭੈਣੇ।
ਵੀਰੇ, ਅਹ, ਮੋਹਾਲੀ 'ਚ ਜਦੋਂ ਸ਼ੁਰੂਆਤ ਹੋਈ ਸੀ, ਹੈ ਨਾ, ਜਦੋਂ ਰਹਿਣਾ ਸ਼ੁਰੂ ਕੀਤਾ, ਜਦੋਂ ਆਏ ਸੀ, ਜਦੋਂ ਆਪਣਾ ਸਟਰਗਲ ਪੀਰੀਅਡ ਲੱਗਦਾ ਸੀਗਾ, ਚੱਲ ਰਿਹਾ ਸੀਗਾ, ਉਦੋਂ ਬੰਦਾ ਸੋਚਦਾ ਕਿ ਮੈਂ ਇਹ ਸਾਰੀਆਂ ਚੀਜ਼ਾਂ ਕਰੂੰਗਾ ਜਿੰਨੀ ਮੇਰੇ ਤੋਂ ਹੋ ਸਕੂਗੀ, ਤੇ ਅੱਜ ਉਹ ਸਾਰੀਆਂ ਚੀਜ਼ਾਂ ਹੋ ਰਹੀਆਂ ਨੇ, ਹੈ ਨਾ?
ਹੂੰ ਹਾਂਜੀ ਬਿਲਕੁਲ।
ਬਾਬੇ ਨੇ ਉਨੇ ਜੋਗਾ ਕਰਤਾ ਪਰਮਾਤਮਾ ਦੀ ਮਿਹਰ ਨਾਲ।
ਬਹੁਤ ਮੈਂ ਕਹਿੰਦਾ ਹੁਣ ਬਸ ਹੋਰ ਕੁਛ ਨਹੀਂ ਮੰਗਦੇ ਰੱਬ ਤੋਂ, ਨਾ ਕੋਈ ਗੱਡੀਆਂ ਮੰਗਦੇ ਆ, ਨਾ ਪੈਸਾ, ਬਸ ਹੁਣ ਸੁੱਖ ਸ਼ਾਂਤੀ ਅਤੇ ਆਹ ਜਿਹੜਾ ਪੁੰਨ ਦਾ ਕੰਮ ਹੈ ਪਰਮਾਤਮਾ ਸਾਡੇ ਤੋਂ ਲੈਂਦਾ ਰਹੇ, ਬਸ ਸਾਰਾ ਕੁਝ ਦੇ ਤਾ ਜੀ।
ਇਹ ਇਹ ਤਾਂ ਮੈਨੂੰ ਲੱਗਦਾ ਬਾਬੇ ਨੇ ਤੁਹਾਨੂੰ ਲਾਈਕ ਸਾਰਿਆਂ ਨੂੰ ਆਪਣੇ ਆਪ ਹੀ ਦੇ ਦੇਣਾ, ਹੈ ਨਾ?
ਹਾਂ ਹਾਂ ਆਪਣੇ ਆਪ ਬਿਲਕੁਲ, ਬਸ ਇਹ ਕਰਵਾਈ ਜਾਵੇ ਹੈ ਨਾ, ਇਸੇ ਦਾ ਦਿੱਤਾ ਇਸੇ ਦੇ ਲੇਖੇ ਲਾ ਦੇਣਾ ਹੈ।
ਹੈ ਨਾ? ਹੂੰ
ਬਾਕੀ ਬਹੁਤ ਬਹੁਤ thank you ਸਾਰਿਆਂ ਦਾ। ਇਹ ਕੰਮ ਮਤਲਬ ਭੈਣੇ ਇਕੱਲਾ ਮੇਰਾ ਨਹੀਂ, ਮੇਰੇ ਨਾਲ ਸਾਰੀ ਟੀਮ, ਬਹੁਤ ਭਰਾ ਨੇ ਸਾਰੇ ਜੁੜ ਕੇ ਜਿਹੜੇ ਸਪੋਰਟ ਕਰਦੇ ਮੈਨੂੰ। ਮੈਂ ਮੈਂ ਤਾਂ ਇੱਕ ਵਾਰ ਮੂਹਰੇ ਲਾ ਕੇ ਸ਼ੁਰੂਆਤ ਕਰਦਾ ਹੁੰਦਾ ਅਤੇ ਕਿਵੇਂ ਹੋ ਜਾਂਦਾ ਮੈਨੂੰ ਪਤਾ ਹੀ ਨਹੀਂ ਲੱਗਦਾ ਆਪਣੇ ਆਪ।
ਹੂੰ ਟੀਮ ਬਹੁਤ ਵੱਡੀ ਹੈ ਵੀਰੇ ਤੁਹਾਡੀ, ਹੈ ਨਾ, ਜਿਹੜੇ ਨਾਲ ਦੇ ਭਰਾ ਨੇ ਐਂਡ
ਹਾਂ, ਬਹੁਤ ਵੱਡੀ ਟੀਮ ਆ, ਬਹੁਤ ਬਹੁਤ ਮਿਹਨਤੀ ਮੁੰਡੇ ਆ ਭੈਣੇ ਸਾਰੇ, ਮਤਲਬ ਜਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਦੇਤੀ ਉਹ ਸਾਰੇ ਖੜਦੇ ਆ, ਨਿਭਾਉਂਦੇ ਆ ਨਾਲ ਖੜ੍ਹ ਕੇ।
ਹਾਂ ਜੀ।
ਹਾਂ
ਅੱਛਾ, ਇੱਕ ਵਾਰੀ ਆਵਾਜ਼ ਮਾਰੀ ਤੇ ਵੀਰਾ ਆ ਗਿਆ, ਵੈਸੇ ਤਾਂ ਹਮੇਸ਼ਾ ਹੀ ਆਉਂਦਾ ਹੈ ਨਾ,
ਸਾਡਾ ਤਾਂ ਜਗ੍ਹਾ
ਬਾਹਰ ਮਾਰੀ ਲੋੜੀ ਨਹੀਂ ਪਈ ਫਿਰ।
ਨਾਲ ਹੀ ਆ।
ਹਾਂ ਨਹੀਂ ਨਹੀਂ, ਜੇ ਹੁਣ ਕੋਠੇ ਤੋਂ ਚੜ੍ਹ ਕੇ ਵੀ ਕਹਿ ਦਈਏ ਵੀ ਆ ਜਾ ਇੱਧਰ ਨੂੰ, ਅਸੀਂ ਤਾਂ ਇਕੱਠੇ ਹੋ ਜਾਂਦੇ ਹਾਂ, ਸਾਡਾ ਨੇੜੇ ਨੇੜੇ ਆ।
ਜੋ ਕਿੱਦਾਂ ਆਵਾਜ਼ ਮਾਰਦੇ ਹੋ ਫਿਰ ਤੁਸੀਂ?
ਹਾਂ, ਅਸੀਂ ਤਾਂ ਇੱਕ ਦੂਜੇ ਨੂੰ ਬਾਈ ਤੋਂ ਬਾਈ ਮੈਨੂੰ ਬਾਈ ਕਹਿੰਦਾ, ਮੈਂ ਬਾਈ ਨੂੰ ਬਾਈ ਕਹਿੰਦਾ। ਹਾਂ ਹਾਂ
ਜੀ।
ਨਹੀਂ, ਮੇਰੇ ਤੋਂ ਬਾਈ ਬਹੁਤ ਸੀਨੀਅਰ ਕਲਾਕਾਰ ਆ, ਮੇਰਾ ਵੱਡਾ ਭਾਈ ਆ।
ਹਾਂ ਨਹੀਂ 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 ਬਾਈ, ਐਂ ਕਹਿ ਕੇ ਬਾਈ ਮੈਨੂੰ
ਅੱਛਾ, ਮੈਨੂੰ ਲੱਗਿਆ ਬਹੁਤ ਸੀਨੀਅਰ ਆ ਮੈਂ ਤਾਂ।
ਨਹੀਂ, ਸੀਨੀਅਰ ਕਲਾਕਾਰ ਨਹੀਂ, ਕਲਾਕਾਰ ਤਾਂ ਸੀਨੀਅਰ ਹਾਂ ਬਾਈ।
ਐਦਾਂ ਫੀਲ ਨਾ ਕਰਾ ਜਿਵੇਂ ਮੈਂ ਬੁੱਢਾ ਹੋ ਗਿਆ, ਇੰਨਾ ਸੀਨੀਅਰ ਨਹੀਂ ਹੈਗਾ, ਹਾਂ, ਬਰਾਬਰ ਹੀ ਹਾਂ।
ਨਹੀਂ ਨਹੀਂ ਨਹੀਂ, ਬਹੁਤ ਬਹੁਤ ਪਿਆਰ ਆ ਬਾਈ ਉਹਨਾਂ ਨਾਲ ਜੀ, ਤੇ ਪਰਮਾਤਮਾ ਹੀ ਬਣਾਈ ਰੱਖੇ।
ਕਿ ਨਹੀਂ ਮੈਂ ਹੂੰ ਹੈ ਨਾ।
ਸੋ
ਤੇ ਜੇ ਜਦੋਂ ਮਾਪੇ ਸਟੇਜ ਦੇ ਉੱਤੇ ਖੜੇ ਸੀਗੇ ਨਾ, ਲਾਈਕ ਜਦੋਂ ਅਸੀਂ ਉਹਨਾਂ ਨੂੰ ਨਾਲ ਲੈ ਕੇ ਚੱਲਦੇ, ਬਹੁਤੇ ਬਹੁਤੇ ਇੱਦਾਂ ਦੇ ਲੋਕ ਨੇ ਜਿਹੜੇ ਨਾਲ ਲੈ ਕੇ ਨਹੀਂ ਚੱਲਦੇ ਹੈਗੇ, ਬਟ ਜਦੋਂ ਅਸੀਂ ਆਪਣੇ ਮਾਪਿਆਂ ਨੂੰ ਨਾਲ ਲੈ ਕੇ ਚੱਲਦੇ ਨਾ, ਉਹ ਸਾਡੇ ਲਈ ਰੱਬ ਹੀ ਹੁੰਦੇ ਆ।
ਹਾਂਜੀ ਹਾਂ ਭੈਣੇ
ਉਹ ਅਲੱਗ ਹੀ ਮਾਣ ਮਹਿਸੂਸ ਹੁੰਦਾ। ਜਿਵੇਂ ਵੀਰੇ ਨੇ ਵੀ ਕਿਹਾ ਕਿ ਹਾਂ, ਪੇਰੈਂਟਸ ਦਾ ਜਿਹੜਾ ਹੱਥ ਨਾ ਹੋਣਾ ਬਹੁਤ ਜ਼ਰੂਰੀ ਆ ਨਾ ਵੀਰੇ?
ਬਿਲਕੁਲ ਭੈਣੇ, ਬਾਪੂ ਬੇਬੇ ਬਾਪੂ ਤੋਂ ਨਾ ਬੇਬੇ ਹਲੇ ਫਿਰ ਵੀ ਦਲੇਰ ਹੈ, ਬਾਪੂ ਨਾ ਬਹੁਤ ਜ਼ਿਆਦਾ ਇਮੋਸ਼ਨਲ ਹੈ। ਤੁਸੀਂ ਹੁਣ ਉਹਦੇ ਕੋਲੇ ਜਾ ਕੇ ਗੱਲ ਕਰੋਗੇ ਨਾ, ਉਹ ਮਤਲਬ ਅੰਦਰੋਂ ਖੁਸ਼ੀ ਨਾਲ ਇੰਨਾ ਭਰਿਆ, ਉਹ ਰੋ ਪੈਣਾ ਉਹਨੇ, ਉਹ ਰੋ ਪੈਂਦਾ।
ਹਾਂ, ਖੁਸ਼ੀ ਦੇ ਨਾਲ।
ਹਾਂ, ਉਹ ਮਤਲਬ ਅਸ- ਅਸੀਂ ਦਿਹਾੜੀਆਂ ਕਰਦੇ ਹੁੰਦੇ ਸੀ, ਮਤਲਬ ਉਹਨੂੰ ਇੱਦਾਂ ਲੱਗਦਾ ਵੀ ਇਹ ਸਾਰਾ ਸੁਪਨਾ ਜਿਹਾ ਹੀ ਹੈ ਕੋਈ, ਹੈ ਨਾ। ਮਤਲਬ ਉਹਨੂੰ ਐਡੀ ਵੱਡੀ ਖੁਸ਼ੀ ਰੱਬ ਨੇ ਦਿੱਤੀ ਹੈ ਵੀ ਇਹਦੇ 'ਤੇ ਯਕੀਨ ਕਰਨਾ ਹੀ ਬੜਾ ਔਖਾ।
ਤੇ ਹਾਂ, ਮਿਹਨਤ ਪੂਰ ਚੜ੍ਹਦੀ, ਬਟ ਭੈਣੇ ਉਹਨਾਂ ਨੇ ਬਹੁਤ ਮਾੜੇ ਦਿਨ ਵੇਖੇ ਆ।
ਪਰ ਮਿਹਨਤ ਪੂਰ ਚੜ੍ਹਦੀ ਆ।
ਅੱਡ ਅੱਡ ਦੀਆਂ ਚੱਪਲਾਂ ਮੈਂ ਆਪਣੇ ਅੱਖੀਂ ਵੇਖੀਆਂ, ਕੁੜਤਾ ਅੱਡ ਦਾ, ਪਜਾਮਾ ਅੱਡ ਦਾ, ਹਨਾ। ਤੇ ਬਸ ਮੈਨੂੰ ਇਹ ਹੁੰਦਾ ਵੀ ਮੈਂ ਉਹਨਾਂ ਦੀ ਖੁਸ਼ੀ ਲਈ ਜੋ ਮੈਥੋਂ ਹੁੰਦਾ ਮੈਂ ਉਹ ਕਰਾਂ, ਹਨਾ, ਤੇ ਸਕੂਨ ਮਿਲਦਾ।
ਪਰ ਤੁਸੀਂ ਆਪਣੇ ਆਪਣੇ ਲਈ ਖੁਸ਼ੀ ਲਈ ਕਰਦੇ ਪਏ ਹੋ, ਬਟ ਜਿਹੜਾ ਇਹ ਪੁੰਨ ਦਾ ਕੰਮ ਕਰਦੇ ਪਏ ਨੇ, ਉਹ ਸਭ ਤੋਂ ਵੱਡੀ ਗੱਲ ਆ।
ਹਾਂ
ਉਹ ਕਿੰਨਿਆਂ ਦੇ ਚਿਹਰਿਆਂ ਤੇ ਜਿਹੜੀ ਖੁਸ਼ੀ ਆ ਰਹੀ, ਕਿੰਨੇ ਪਰਿਵਾਰ ਖੁਸ਼ ਹੋ ਰਹੇ ਨੇ, ਹੈ ਨਾ?
ਬਿਲਕੁਲ ਭੈਣੇ, ਬਹੁਤ ਬਹੁਤ ਖੁਸ਼ੀ ਮਿਲਦੀ ਹੈ ਜੀ। ਤੇ
ਤੇ ਵੀਰੇ, ਆ ਕਿੱਦਾਂ ਤੁਹਾਨੂੰ ਪਤਾ ਲੱਗਿਆ ਵੀ ਇਹ, ਅ, ਮਤਲਬ ਕਿ ਇਹਨਾਂ ਨਾਲ ਕੁੜੀਆਂ ਦੇ ਵਿਆਹ ਕਰਨੇ? ਤੁਹਾਡੀ ਟੀਮ ਨੇ ਸਰਚ ਕੀਤਾ ਪ੍ਰੋਪਰ?
ਇਹ ਇਹ ਭੈਣੇ ਹੁਣ ਵਿਆਹ ਹੋ ਗਏ, ਨੈਕਸਟ ਈਅਰ ਦੀ ਤਿਆਰੀ ਹੁਣ ਤੋਂ ਹੀ ਚੱਲ ਪੈਣੀ ਆ ਮਤਲਬ।
ਹਾਂ, ਹੁਣ ਹੁਣ ਤੋਂ ਹੀ ਟੀਮ ਨੇ ਸਭ ਕੁਝ ਸਰਚ ਕਰਨਾ ਸ਼ੁਰੂ ਕਰ ਦੇਣਾ।
ਹਾਂ ਹਾਂ, ਹੁਣ ਤੋਂ ਹੀ, ਹਾਂ, ਇਹ ਮਤਲਬ ਦੋ ਦੋ ਤਿੰਨ ਮਹੀਨੇ ਤੱਕ ਇਹਨਾਂ ਨੇ ਸਿਲੈਕਟ ਕਰ ਲੈਣੇ ਆ ਮੁੰਡੇ ਕੁੜੀਆਂ ਸਾਰੇ, ਜੇ ਮਤਲਬ ਰਿਸ਼ਤੇ ਆਪਣੇ ਆਪ ਕਰਦੇ ਆ।
ਅੱਛਾ ਜੀ, ਓਕੇ,
ਹਾਂ, ਤੇ ਬਾਕੀ ਸਾਰਾ ਆਪਣੀ ਟੀਮ ਕਰ ਲੈਂਦੀ ਆ।
ਠੀਕ ਹੈ ਜੀ।
ਹਾਂਜੀ
ਪੈਸਾ ਸਪੈਂਡ ਤੁਸੀਂ ਕਰਨਾ, ਸਾਰੀ ਦੇਖ ਰੇਖ ਤੁਸੀਂ ਕਰਨੀ ਹੈ ਨਾ?
ਹਾਂ, ਬਸ ਉਹ ਤਾਂ ਆਪ ਹੀ ਕਰਵਾਈ ਜਾਂਦਾ ਰੱਬ।
ਠੀਕ ਹੈ, ਚਲੋ ਜੀ, thank you so much and ਬਹੁਤ ਸਾਰੀਆਂ ਦੁਆਵਾਂ, blessings. Thank you so much, thank you ਜੀ।